ਜੱਟਾਂ ਦਾ ਤਾਂ ਦੁੱਧ ਨਹੀਂ ਵਿਕਦਾ ਅੱਸੀ ਰੁਪਏ, ਨੱਬੇ ਰੁਪਏ ਕਿਲੋ, ਤੇ ਗਊਸ਼ਾਲਾ ਵਾਲੇ ਜਿਹੜੇ ਹੈਗੇ ਨੇ, ਜਿਹੜੇ ਹਿੰਦੂ ਭਰਾ ਨੇ, ਉਹ ਸੌ ਰੁਪਏ ਲੀਟਰ ਵੇਚ ਦਿੰਦੇ ਨੇ ਮੂਤ। ਇਹ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ ਹੈਗੀ ਜੱਟਾ। ਅੱਜ ਇੱਕ ਐਸੀ ਗੱਲ ਜਿਹੜੀ ਹੈਗੀ ਆ, ਜਿਹੜੀ ਸ਼ਾਇਦ ਜੱਟਾਂ ਦੇ ਖਾਨੇ ਪੈਂਦੀ ਨਹੀਂ ਪਈ ਜਾਂ ਪੈਣ ਦੇਣਾ ਨਹੀਂ ਚਾਹੁੰਦੇ ਕਾਰਪੋਰੇਟ ਘਰਾਣੇ, ਠੀਕ ਆ? ਇਹ ਕੋਈ ਲੜਾਈ ਝਗੜਾ ਨਹੀਂ ਹੈ। ਮੈਂ ਐਗਜ਼ਾਮਪਲ ਹਿੰਦੂ ਗਊਸ਼ਾਲਾ ਦਾ ਤੇ ਜੱਟਾਂ ਦੇ ਜਿਹੜੇ ਘਰਾਂ 'ਚ ਡੰਗਰ ਨੇ, ਇਹਨਾਂ ਦਾ ਐਗਜ਼ਾਮਪਲ ਨਾਲ ਤੁਹਾਨੂੰ ਇੱਕ ਐਸੀ ਗੱਲ ਜਿਹੜੀ ਹੈਗੀ ਆ, ਸ਼ਾਇਦ ਜੇ ਖਾਨੇ ਪੈ ਜਾਵੇ ਤੇ ਜੱਟਾਂ ਦੇ ਘਰਾਂ ਦੇ ਵਿੱਚ ਜਿਹੜਾ ਮੂਤ ਵੀ ਹੈਗਾ ਨਾ, ਉਹ ਵੀ ਸੌ ਸੌ, ਡੇਢ ਡੇਢ ਸੌ ਰੁਪਏ ਲੀਟਰ ਵਿਕਣ ਲੱਗ ਜਾਏਗਾ, ਜੇ ਸੁਣ ਲਓ ਤਸੱਲੀ ਦੇ ਨਾਲ। ਹੁਣ ਇਹ ਤੁਹਾਡੇ ਉੱਤੇ ਹੈ ਕਿ ਕਿੰਨੀ ਕੁ ਦੇਰ ਦੇ ਕਿੱਥੇ ਤੱਕ ਤੁਸੀਂ ਸੁਣਦੇ ਹੋ ਤੇ ਕਿੱਥੇ ਕੁ ਤੱਕ ਤੁਸੀਂ ਆਪਣੇ ਆਪ ਨੂੰ ਥੋੜਾ ਜਿਹਾ ਕੰਟਰੋਲ ਕਰਕੇ ਸੁਣ ਸਕਦੇ ਹੋ, ਤੁਹਾਡੀ ਸੁਣਨ ਦੀ ਸ਼ਮਤਾ ਕਿੰਨੀ ਆ। ਗੱਲ ਇਹ ਆ ਬਈ ਜੱਟ ਦਾ ਡੰਗਰ, ਠੀਕ ਆ, ਜੱਟ ਦਾ ਆਪਣੇ ਕਿੱਲੇ ਤੇ ਬੰਨਿਆ ਹੋਇਆ ਗਾਂ ਹੋਵੇ, ਵੱਛੀ ਹੋਵੇ, ਬਲੈਤੀ ਗਾਂ ਹੋਵੇ, ਉਹਨੂੰ ਤਾਂ ਕੋਈ ਪਿੰਡ ਦੇ ਵਿੱਚ ਵੀ ਕੋਈ ਹਿੰਦੂ ਪਰਿਵਾਰ ਉਹਨੂੰ ਡੱਕਾ ਪਾ ਕੇ ਰਾਜੀ ਨਹੀਂ। ਸ਼ਹਿਰਾਂ ਦੇ ਵਿੱਚ, ਸਾਡੇ ਇੱਥੇ ਸ਼ਹਿਰਾਂ ਦੇ ਵਿੱਚ ਲੋਕੀ ਗਊਸ਼ਾਲਾ ਦੇ ਵਿੱਚ ਇਕਵੰਜਾ ਕਿਲੋ ਜਿਹੜਾ ਹੈਗਾ ਚਾਰਾ, ਹਰਾ ਪੱਠਾ, ਇਕਵੰਜਾ ਕਿਲੋ, ਇੱਕੀ ਕਿਲੋ, ਇੱਕ ਸੌ ਇੱਕ ਕਿਲੋ। ਕਈਆਂ ਨੇ ਤਾਂ ਗੱਡੀਆਂ ਲਾਈਆਂ ਹੋਈਆਂ ਨੇ, ਕਈ ਵੱਡੇ ਵਪਾਰੀ ਨੇ ਜਿਨ੍ਹਾਂ ਨੇ ਗੱਡੀਆਂ ਲਾਈਆਂ ਹੋਈਆਂ। ਇੱਕ ਮੈਨੂੰ ਵਪਾਰੀ ਮਿਲਿਆ, ਫੋਰਚੂਨਰ ਗੱਡੀ ਵਿੱਚ ਪੱਠੇ ਹੀ ਪੱਠੇ ਤੇ ਲੱਦੀ ਵੀ ਪੱਠਿਆਂ ਨਾਲ। ਮੈਂ ਕਿਹਾ ਯਾਰ ਹੱਦ ਹੋਈ ਆ, ਤੁਸੀਂ ਪੱਠੇ ਢੋਣ ਨੂੰ ਕੋਈ ਟਰਾਲੀ ਟਰੂਲੀ ਰੱਖ ਲਓ। ਕਹਿੰਦੇ ਜੀ ਟਰਾਲੀ ਚਲਾਏਗਾ ਕੌਣ, ਸਾਨੂੰ ਚਲਾਣੀਆਂ ਨਹੀਂ ਆਉਂਦੀਆਂ, ਸਾਡੇ ਤਾਂ ਫਾਰਚੂਨਰ ਅਸੀਂ ਗਿੱਜੇ ਹੋਏ ਆ। ਤੇ ਮੈਂ ਦੇਖ ਕੇ ਹੈਰਾਨ ਹੋਇਆ, ਮੈਂ ਫੋਟੋ ਵੀ ਉਹਦੀ ਖਿੱਚ ਕੇ ਇੱਕ ਦੋ ਦਿਨਾਂ ਚ ਦਿਖਾ ਲਾਂਗਾ, ਹੈਨਾ। ਉਹ ਫਾਰਚੂਨਰ ਰੱਖੀ ਹੋਈ, ਕਹਿੰਦਾ ਜੀ ਗਊਸ਼ਾਲਾ 'ਚ ਸੇਵਾ ਚ ਲਾਈ ਹੋਈ ਆ ਅਸੀਂ। ਤੇ ਡੰਗਰ ਜਿਹੜਾ ਕਿਸਾਨ ਦਾ ਡੰਗਰ ਆ, ਜਿਹੜਾ ਜੱਟ ਦਾ ਡੰਗਰ ਆ, ਮੈਂ ਇੱਥੇ ਸਿਰਫ ਸੋਚ ਦੀ ਗੱਲ ਦੱਸਣੀ ਆ ਕਿ ਸਿਰਫ ਸੋਚ ਥੋੜੀ ਕਰੈਕਟ ਕਰ ਲਓ ਤੇ ਤੁਹਾਡਾ ਜਿਹੜਾ ਘਰ ਦੇ ਵਿੱਚ ਜਿਹੜਾ ਮੂਤ ਵੀ ਹੈ ਨਾ, ਉਹ ਵੀ ਸੌ ਰੁਪਏ ਲੀਟਰ ਵਿਕ ਜਾਣਾ।